ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਬਾਈ ਜੀ, ਸਾਰੇ ਠੀਕ ਠਾਕ ਹੋ? ਇਹ ਹੈਗੇ ਬਾਈ ਜੀ ਏਮਜ ਹਸਪਤਾਲ ਬਠਿੰਡਾ। ਇੱਥੇ ਵੀ ਬਾਈ ਗੇੜਾ ਮਾਰ ਲਿਆ ਕਰੋ ਯਾਰ। ਬਹੁਤ ਜਨਤਾ ਦੁਖੀ ਤੋਂ ਦੁਖੀ ਪਈ ਆ ਬਾਈ ਇੱਥੇ, ਬਹੁਤ ਦੁਨੀਆ ਦੁਖੀ ਤੋਂ ਦੁਖੀ ਆ ਬਾਈ। ਕਈ ਬੰਦੇ ਤਾਂ ਜਿਹੜੇ ਤਗੜੇ ਬੰਦੇ, ਉਹ ਮਾੜਿਆਂ ਨੂੰ ਬੰਦੇ ਨਹੀਂ ਗਿਣਦੇ ਯਾਰ ਬਾਈ। ਇੱਥੇ ਜਾ ਕੇ ਵੀ ਨਿਗਾਹ ਮਾਰ ਲਿਆ ਕਰੋ ਯਾਰ, ਦੇਖ ਲਿਆ ਕਰੋ ਯਾਰ, ਕੋਈ ਦੁਨੀਆ ਵਸਦੀ ਹੈ ਯਾਰ। ਕੋਈ ਮਾਰ ਲਿਆ ਕਰੋ ਗੇੜਾ ਬਾਈ ਯਾਰ, ਹਸਪਤਾਲਾਂ ਦੇ ਵਿੱਚ ਵੀ ਮਾਰ ਲਿਆ ਕਰੋ। ਹੋਰ ਥਾਵਾਂ ਤੇ ਆ ਕੇਕਾਂ ਤੇ, ਹੋਰ ਕਾਸ਼ਾਂ ਤੇ, ਲੱਲੜ ਭੱਬੜ ਤੇ ਬਈ ਯਾਰ ਬਹੁਤ ਫਜ਼ੂਲ ਖਰਚੇ ਕਰੀ ਜਾਂਦੇ ਆ। ਕਿਤੇ ਇੱਥੇ ਜਾ ਕੇ ਕਿਸੇ ਦੀ ਮਦਦ ਕਰ ਦਿਆ ਕਰੋ ਯਾਰ ਬਾਈ, ਜਾ ਕੇ ਕਿਸੇ ਦਾ ਭਲਾ ਹੀ ਹੋ ਸਕੇ ਯਾਰ। ਬਹੁਤ ਜਨਤਾ ਦੁਖੀ ਤੋਂ ਦੁਖੀ ਪਈ ਹੈ ਯਾਰ ਬਾਈ, ਦੇਖ ਲਿਆ ਕਰੋ ਯਾਰ ਬਾਈ। ਹੋਰ ਖਰਚੇ ਕਰਨ ਨਾਲੋਂ ਕੇਕਾਂ ਤੇ ਮੂੰਹਾਂ ਤੇ ਮਸਲੀ ਜਾਂਦੇ ਹੋ, ਊਂ ਸਿੱਟੀ ਜਾਂਦੇ ਹੋ। ਉਹ ਸਿੱਟਣ ਨਾਲੋਂ ਬਾਈ ਕੀ ਹੈ, ਕਿਸੇ ਦੇ ਕੋਈ ਕੰਮ ਆ ਜਾਣ ਯਾਰ। ਇੱਥੇ ਜਾ ਕੇ ਨਿਗਾਹ ਮਾਰ ਲਿਆ ਕਰੋ ਯਾਰ ਬਾਈ, ਦੇਖ ਲਿਆ ਕਰੋ ਕੀ ਹੈ, ਕਿਸੇ ਦੀ ਜਾਨ ਬਚ ਜੇ। ਕੇਕ ਤਾਂ ਫੇਰ ਵੀ ਲੈਤੇ ਜਾਣਗੇ, ਪਰ ਜੇ ਕਿਸੇ ਦੀ ਜਾਨ ਜਾ ਵੜੀ, ਦੁਬਾਰੇ ਮੁੜ ਕੇ ਨਹੀਂ ਆਉਣੀ ਬਾਈ। ਕੀ ਹੈ, ਕਿਸੇ ਦਾ ਭਲਾ ਹੀ ਹੋ ਜੇ ਯਾਰ ਬਾਈ। ਤੁਹਾਡੇ ਕੋਈ 4 ਰੁਪਏ ਲਾਏ ਨਾਲ ਕੀ ਹੈ, ਕਿਸੇ ਦੀ ਜਾਨ ਬਚ ਜੇ ਯਾਰ ਬਾਈ। ਦੇਖ ਲਿਆ ਕਰੋ ਯਾਰ ਬਾਈ, ਜਾ ਆਇਆ ਕਰੋ ਯਾਰ, ਮਾਰ ਲਿਆ ਕਰੋ ਨਿਗਾਹ ਯਾਰ ਬਾਈ। ਹੱਥ ਬੰਨ੍ਹ ਕੇ ਬੇਨਤੀ ਆ ਬਾਈ ਯਾਰ ਤੁਹਾਨੂੰ, ਮਾਰ ਲਿਆ ਕਰੋ ਯਾਰ, ਜਿਹੜੇ ਸੌਖੇ ਆ ਬਾਈ ਯਾਰ ਨਿਗਾਹ। ਆਹ ਹੈਗਾ ਜੀ ਏਮਜ ਹਸਪਤਾਲ ਦਾ ਲੰਗਰ ਹਾਲ। ਪਹਿਲਾਂ ਹੋਰ ਪਾਸੇ ਬਣਿਆ ਸੀ ਲੰਗਰ ਹਾਲ, ਹੁਣ ਆ ਵਧੀਆ ਸ਼ੈੱਡ ਸ਼ੁੱਡ ਪਾ ਕੇ ਯਾਰ ਵਧੀਆ ਲੰਗਰ ਹਾਲ ਬਣਾਤਾ ਯਾਰ। ਬਹਿਣ ਨੂੰ ਕੁਰਸੀਆਂ ਕਰਸੀਆਂ ਵਧੀਆ ਸਾਰਾ ਲਾਤਾ। ਉੱਤੇ ਟੀਨ ਪਾਇਆ, ਟੀਨਾਂ ਦੇ ਥੱਲੇ ਫਾਈਬਰ ਜਿਹੀ ਲਾ ਕੇ ਯਾਰ ਵਧੀਆ ਗਰਮ ਨਹੀਂ ਹੁੰਦੇ, ਵਧੀਆ ਠੰਡੇ ਹੈਗੇ ਆ। ਵਧੀਆ ਪੱਖੇ ਲਾ ਰੱਖਿਆ। ਜੇ ਕੋਈ ਬਾਈ ਸੇਵਾ ਕਰਦਾ ਯਾਰ, ਵਧੀਆ ਗੱਲ ਆ ਯਾਰ ਬਾਈ। ਸਲੂਟ ਆ ਯਾਰ ਜਿਹੜੇ ਬਾਈ ਸੇਵਾ ਕਰਦੇ ਆ ਯਾਰ ਇੱਥੇ ਆ ਕੇ। ਬਹੁਤ ਵਧੀਆ ਯਾਰ ਬਾਈ, ਬਹੁਤ ਘੈਂਟ ਬੰਦੇ ਯਾਰ ਜਿਹੜੇ ਵਧੀਆ ਸੇਵਾ ਕਰਦੇ ਆ। ਜਿਹੜੇ ਸਰਦੇ ਵਰਦੇ ਯਾਰ ਬਾਈ, ਜ਼ਰੂਰ ਦੇਖਿਆ ਕਰੋ ਯਾਰ, ਮਾਰਿਆ ਕਰੋ ਨਿਗਾਹ, ਜਾ ਆਇਆ ਕਰੋ ਯਾਰ ਬਾਈ, ਜ਼ਰੂਰ ਕੱਢ ਦਿਆ ਕਰੋ ਦਸਵਾਂ ਦਸਵੰਧ ਜਿਹੜੇ ਬਾਈ ਯਾਰ ਸਰਦੇ ਵਰਦੇ ਆ ਜਿਹੜੇ ਘਰੋਂ ਯਾਰ। ਵਧੀਆ ਗੱਲ ਆ ਬਾਈ, ਬਹੁਤ ਵਧੀਆ ਲੰਗਰ ਹਾਲ ਬਣਿਆ ਬਾਈ ਯਾਰ, ਗੁੱਡ, ਬਹੁਤ ਘੈਂਟ ਚੀਜ਼ ਬਣੀ ਹੈ। ਪਹਿਲਾਂ ਤਾਂ ਬੋਹੜ ਦੇ ਥੱਲੇ ਜੇ ਲੰਗਰ ਛਕਾਉਂਦੇ ਹੁੰਦੇ ਸੀ, ਇੱਕ ਬਾਹਰ ਲੱਗਦਾ ਹੁੰਦਾ ਸੀ ਲੰਗਰ। ਹੁਣ ਇੱਥੇ ਵਧੀਆ ਸ਼ੈੱਡ ਸ਼ੁੱਡ ਪਾ ਕੇ ਯਾਰ ਬਾਈ ਵਧੀਆ ਲੰਗਰ ਲਾਤਾ ਯਾਰ, ਲੰਗਰ ਹਾਲ ਵਧੀਆ ਬਣਾਤਾ ਯਾਰ, ਬਹੁਤ ਘੈਂਟ ਆ ਯਾਰ, ਬਹੁਤ ਵਧੀਆ। ਬਹੁਤ ਜਨਤਾ ਯਾਰ ਦੁਖੀ ਪਈ ਹੈ ਯਾਰ, ਕਿ ਬਹੁਤ ਵਧੀਆ ਵਿਚਾਰੇ ਜਿਹੜੇ ਸੇਵਾ ਕਰਦੇ ਆ ਯਾਰ, ਵਧੀਆ ਯਾਰ, ਵਧੀਆ ਗੱਲ ਆ ਬਾਈ। ਹੋਰ ਸਾਰੇ ਠੀਕ ਠਾਕ ਹੋ ਬਾਈ? ਮਾਰ ਲਿਆ ਕਰੋ ਨਿਗਾਹ ਬਾਈ, ਜਾਇਆ ਕਰੋ ਯਾਰ, ਬਹੁਤ ਵਧੀਆ ਗੱਲ ਆ ਬਾਈ। ਜਿਹੜਾ ਕੋਈ ਸਰਦਾ ਵਰਦਾ ਮਾਰ ਲਿਆ ਕਰੋ ਨਿਗਾਹ, ਜਾਇਆ ਕਰੋ ਯਾਰ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।